ਲਓ ਜੀ, ਹੁਣ ਆਪਾਂ ਚੱਲਦੇ ਆਂਗੇ ਸਕੂਲ ਤੇ ਡਿਊਟੀ ਤੇ ਵੀ ਜਾਣਾ ਗਾ, ਛੁੱਟੀਆਂ ਹੋਈਆਂ ਨਹੀਂ ਹੈਗੀਆਂ। ਹੋ ਸਕਦਾ ਵੀ ਕੱਲ੍ਹ ਨੂੰ ਭੋਗ ਆ ਗੁਰਪੁਰਬ ਦਾ ਤੇ ਛੁੱਟੀਆਂ ਛੁੱਟੀ ਕਰ ਦੇਣ ਆਪਾਂ ਨੂੰ। ਤੇ ਅੱਜ ਵੀ ਦੇਖ ਕਹਿੰਦੇ ਤਾਂ ਹੈਗੇ ਨੇ ਵੀ ਅੱਧੇ ਦਿਨੋਂ ਛੁੱਟੀ ਕਰਾਂਗੇ। ਤੇ ਫਿਲਹਾਲ ਆਪਾਂ ਸਕੂਲ ਗੱਡੀ ਛੱਡ ਕੇ ਆਵਾਂਗੇ ਤੇ ਜਵਾਕਾਂ ਨੂੰ ਸਕੂਲ ਛੱਡ ਆਵਾਂਗੇ, ਨਾਲੇ ਗੱਡੀ ਉੱਥੇ ਖੜ੍ਹਾ ਆਵਾਂਗੇ। ਮੋਟਰਸਾਈਕਲ ਆਪਣਾ ਉੱਥੇ ਖੜ੍ਹਾ ਗਾ ਤੇ ਮੋਟਰਸਾਈਕਲ ਲੈ ਕੇ ਆ ਜਾਂਗੇ ਤੇ ਤੁਹਾਨੂੰ ਨਗਰ ਕੀਰਤਨ ਦੇ ਵੀ ਕਰਵਾਵਾਂਗੇ ਅੱਜ ਦਰਸ਼ਨ। ਤੇ ਅੱਜ ਆਪਣੇ ਗੁਰਦੁਆਰਾ ਟਾਹਲਾ ਸਾਹਿਬ ਪ੍ਰਭਾਤ ਫੇਰੀ ਤੇ ਸੰਗਤ ਜੀ ਪਿੰਡ ਦੀ ਬਹੁਤ ਜ਼ਿਆਦਾ ਜੁੜੀ ਆ, ਸੋ ਉਸ ਲਈ ਸਾਰੀ ਸੰਗਤ ਦਾ ਦਿਲੋਂ ਧੰਨਵਾਦ ਬਹੁਤ ਬਹੁਤ ਜ਼ਿਆਦਾ। ਤੇ ਹਜ਼ਾਰ ਦੇ ਕਰੀਬ ਅੱਜ ਹਜ਼ਾਰ ਤੋਂ ਪਲੱਸ ਹੀ ਸੀਗੀ ਸੰਗਤ ਪ੍ਰਭਾਤ ਫੇਰੀ ਦੇ ਵਿੱਚ। ਤੇ ਬਾਬੇ ਦੀ ਬਾਬੇ ਨਾਨਕ ਦੀ ਪ੍ਰਭਾਤ ਫੇਰੀ ਤੇ ਬਹੁਤ ਜ਼ਿਆਦਾ ਵਧੀਆ ਲੱਗਿਆ ਨਾ, ਇੰਨੀ ਸੰਗਤ ਜੁੜੀ ਹੈ ਨਾ। ਤੇ ਬਾਕੀ ਸੰਗਤ ਜਿਹੜੀ ਪਿੰਡ ਦੇ ਵਿੱਚ ਹੈ ਨਾ ਦਰਸ਼ਨ ਕੀਤੇ ਜਿਹੜੀ ਸੰਗਤ ਨੇ ਪ੍ਰਭਾਤ ਫੇਰੀ ਦੇ ਹੈ ਨਾ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਆਪਾਂ ਚੱਲਾਂਗੇ ਗੁਰਦੁਆਰਾ ਸਾਹਿਬ, ਅੱਜ ਹੈਗਾ ਨਗਰ ਕੀਰਤਨ ਤੇ ਚੱਲ ਕੇ ਤੁਹਾਨੂੰ ਦਿਖਾਉਣੇ ਆ ਤਿਆਰੀਆਂ ਕਿਵੇਂ ਟਰਾਲੀਆਂ ਟਰੂਲੀਆਂ ਸੈੱਟ ਕੀਤੀਆਂ ਨੇਗੀਆਂ। ਤੇ ਅੱਜ ਤੁਹਾਨੂੰ ਦਿਖਾਵਾਂਗੇ ਨਗਰ ਕੀਰਤਨ ਗੁਰਪੁਰਬ ਦਾ ਬਾਬੇ ਨਾਨਕ ਦਾ। ਬਣੇ ਰਹੋ ਵੀਡੀਓ ਦੇ ਨਾਲ। ਆ ਟਰਾਲੀਆਂ ਸੈੱਟ ਕਰਤੀਆਂ, ਆਹ ਕਵੀਸ਼ਰੀ ਜਥੇ ਵਾਲੀ ਟਰਾਲੀ ਹੈਗੀ ਤੇ ਇਹ ਵੀ ਤਿਆਰ ਬਰ ਤਿਆਰ ਹੈਗੀ। ਟਰੈਕਟਰ ਫੋਰ ਬਾਈ ਫੋਰ, ਐ ਨਹੀਂ ਪਤਾ ਕਿਹਦੇ ਵਾਲਾ ਗਾ ਇਹ। ਲੋ ਜੀ, ਫੋਰ ਬਾਈ ਫੋਰ ਤਿਆਰ ਕਰਿਆ ਖੜਾ। ਕਿਹਦਾ ਉਹ ਬਚੀ ਇਹ? ਜੀਤ ਕਾ, ਜੀਤ ਕਾ। ਅੱਛਾ, ਮੂਹਰੇ ਕੀ ਲਿਖਾਈ ਫਿਰਦਾ ਹੈ? ਕਹਿੰਦਾ ਅੜੇ ਸੋ ਝੜੇ ਹੈ। ਜੇ ਕੋਈ ਅੜ ਗਿਆ ਫੇਰ ਕੀ ਕਰੇਗਾ ਇਹ? ਕਿਹਦਾ ਟਰੈਕਟਰ ਆ ਦੱਸੀ? ਗਾ ਵੀ ਆ ਗਿਆ ਟਰੈਕਟਰ ਲੈ ਕੇ, ਇਹਦੀ ਵੀ ਤਿਆਰੀ ਆ, ਬਸ ਟਰਾਲੀ ਟੱਪਾ ਪਾਉਂਦਾ ਫਿਰਦਾ ਗਾ। ਤੇ ਇਹ ਆ ਟਰੈਕਟਰ ਜੀਤ ਸਿੰਘ ਗਰੇਵਾਲ ਦਾ, ਤੇ ਨਵੇਂ ਹੀ ਲਿਆਂਦਾ ਇਹਨੇ ਵੀ ਐਤਕੀ। ਤੇ ਚਲੋ ਵਧੀਆ ਯੋਗਦਾਨ ਪਾਇਆ ਨਗਰ ਕੀਰਤਨ ਦੇ ਵਿੱਚ, ਲਾਇਆ ਟਰੈਕਟਰ। ਤੇ ਇਹ ਆ ਹੰਸਾ ਕੁਲਚੇ ਵਾਲਾ ਕਾਲੇ ਬੁਲੇ ਤੋਂ, ਇਹਦਾ ਵੀ ਕੰਮ ਵਾਈਫਾਈ ਆ, ਜਦੋਂ ਮਰਜ਼ੀ ਡਾਊਨਲੋਡ ਕਰਾ ਲਓ। ਕੁਲਚਾ ਹੰਸਾ ਭੰਡਾਰ ਹੈ। ਖਤਰਨਾਕ ਚੀਜ਼ ਲੈ ਲਈ ਓਏ ਹੰਸਿਆ, ਖਤਰਨਾਕ ਚੀਜ਼ ਲੈ ਲਈ। ਹਾਂ ਦੱਸ ਕੀ ਕਹਿਣਾ, ਕਹਿ ਬੋਲ।
ਬਸ ਕਿਆ ਕੁਲਚਾ ਦੇਖੋ ਬਾਈ ਜਾ ਕੇ ਕੁਲਚਾ ਆਟੋ ਤੇ
ਲੈ ਤੂੰ ਹੀ ਕਹਿ ਦੇ। ਲੈ ਬਾਈ ਕੁਲਚਾ ਛਕ ਲਿਆ ਕਰੋ, ਇਹਦਾ ਕਰਦਿਆ ਕਰੋ ਪੁੰਨ ਦਾਨ ਇਹਨੂੰ। ਉਹ ਬੱਗਾ ਸਿੰਘ ਵੀ ਰੈਡੀ ਆ। ਵਧੀਆ ਵਧੀਆ ਕੀ ਪੂਰਾ ਫਲ ਆ। ਲਓ ਜੀ, ਤਿਆਰੀ ਆ ਨਗਰ ਕੀਰਤਨ ਦੀ, ਫੌਜੀ ਤਿਆਰੀ ਨੇ ਤੇ ਕਰਵਾਈਏ ਤੁਹਾਨੂੰ ਦਰਸ਼ਨ। ਇੱਧਰ ਫੌਜੀ ਬੈਂਡ ਤਿਆਰ ਹੈਗਾ ਸਾਰਾ।
ਲਓ ਜੀ, ਫੌਜੀ ਬੈਂਡ ਦਿਖਾ ਦੇ ਉਹਨੂੰ। ਤੇ ਇਹਨਾਂ ਨੇ ਵਜਾਉਣਾ ਅੱਜ ਬੈਂਡ ਹੈ। ਕਾਇਮ ਹੋ? ਚਲੋ ਵਧੀਆ, ਪਾ ਦਿਓ ਧੱਕ ਅੱਜ। ਲਓ ਜੀ, ਮਹਾਰਾਜ ਦੀ ਸਵਾਰੀ ਵਾਲਾ ਟਰੈਕਟਰ ਵੀਰਾ ਸਿੰਘ ਰਿਆਲਕਾ, ਇਹ ਵੀ ਤਿਆਰ ਆ ਆਪਣੇ ਗੁਆਂਢੀਆਂ ਦਾ। ਤੇ ਇਧਰੋਂ ਲਾਲੀ ਸਿੰਘ ਬਾਬਾ ਪੀ ਰਿਹਾ ਹੈਗਾ ਚਾਹ। ਤੇ ਮਹਾਰਾਜ ਦਾ ਮਹਾਰਾਜ ਦਾ ਸਰੂਪ ਧਰਤਾ ਵਿੱਚ। ਠੀਕ ਹੈ ਜੀ। ਲਓ ਜੀ, ਮਹਾਰਾਜ ਦਾ ਸਰੂਪ ਪਾਲਕੀ 'ਚ ਧਰਤਾ। ਤੇ ਇਧਰੋਂ ਸੰਗਤ ਤਿਆਰ ਬਿਆਰ ਤਿਆਰ, ਸੋ ਰੈਡੀ ਆ। ਲਓ ਜੀ, ਸੁਣੋ ਫੌਜੀ ਬੈਂਡ ਸੁਣਾਈਏ। ਲਓ ਜੀ, ਪਾਲਕੀ ਵਾਲਾ ਟਰੈਕਟਰ ਤਿਆਰ ਹੈਗਾ। ਆਪਣੇ ਗੁਆਂਢੀ ਵੀਰਾ ਸਿੰਘ ਦਾ ਟਰੈਕਟਰ ਹੈਗਾ ਜੌਂਡੀਅਰ, ਅਤੇ ਇਹ ਸੇਵਾ ਲਾਉਂਦੇ ਨੇਗੇ, ਹਰ ਸਾਲ ਹੀ ਲਾਉਂਦੇ ਨੇਗੇ। ਅਤੇ ਚਲੋ ਵਧੀਆ ਗੱਲ ਆ ਗਈ, ਗੁਰੂ ਮਹਾਰਾਜ ਦੇ ਘਰ ਲਾਉਣਾ ਚਾਹੀਦਾ ਸੇਵਾ, ਹੈ ਨਾ। ਅਤੇ ਟਰੈਕਟਰ ਪੂਰਾ ਹਾਰਿਆ ਸ਼ਿੰਗਾਰਿਆ ਹੋਇਆ ਹੈਗਾ ਅਤੇ ਸੋਹਣਾ ਬਹੁਤ ਲੱਗ ਰਿਹਾ।
ਲਓ ਜੀ, ਆਪਾਂ ਮੈਂ ਚਲੋ ਤੁਹਾਨੂੰ ਵੀ ਦਿਖਾ ਦਈਏ। ਇਹ ਮਹਾਰਾਜ ਦੀ ਪਾਲਕੀ ਵਾਲਾ ਟਰੈਕਟਰ ਹੈਗਾ ਜੌਂਡੀਅਰ। ਪਾਲਕੀ ਵੀ ਦਿਖਾ ਦਈਏ, ਪੂਰੀ ਸ਼ਿੰਗਾਰੀ ਹੋਈ ਜੀ, ਬੁਲਬੁਲੇ ਬੁਲਬੁਲੇ ਲਾਏ ਹੋਏ ਨੇਗੇ, ਹਾਰ ਫੁੱਲ ਟੰਗੇ ਹੋਏ ਨੇਗੇ ਆਲੇ ਦੁਆਲੇ। ਮਹਾਰਾਜ ਦਾ ਸਰੂਪ ਵਿੱਚ ਪਾਲਕੀ ਦੇ ਰੱਖ ਦਿੱਤਾ ਜੀ। ਅਤੇ ਤਿਆਰੀ ਹੈ ਬਸ ਹੁਣ ਸੰਗਤ ਦੀ ਹੈ ਨਾ ਗੁਰੂ ਘਰ ਤੋਂ ਤੁਰਨ ਦੀ। ਅਰਦਾਸ ਕਰਕੇ ਬਸ ਇਹ ਤੋਂ ਬਾਅਦ ਗੁਰਦੁਆਰਾ ਦੁੱਖ ਭੰਜਨ ਸਾਹਿਬ ਤੋਂ ਪਾਉਂਦੇ ਨੇ ਚੱਲੇ। ਲਓ ਜੀ, ਇੱਧਰ ਮਾਈਆਂ ਸੇਵਾ ਕਰੀ ਜਾ ਰਹੀਆਂ ਨੇਗੀਆਂ ਅਤੇ ਇੱਧਰ ਮਾਈਆਂ ਨਾਲੇ ਪ੍ਰਸਾਦਾ ਛਕੀ ਜਾ ਰਹੀਆਂ ਨੇ। ਲਓ ਜੀ, ਸੇਬੀ ਕਹਿੰਦਾ ਮੈਂ ਤੈਨੂੰ ਬੂੰਦੀ ਪਿਆਉਣਾ, ਲੈ ਜੀ ਬੂੰਦੀ ਦੀ ਸੇਵਾ ਲਾਤੀ ਸੇਬੀ ਸਿੰਘ ਗਰੇਵਾਲ ਨੇ। ਅਤੇ ਲਓ ਜੀ।
ਵਾਹਿਗੁਰੂ ਵਾਹਿਗੁਰੂ ਸਾਹਿਬ ਜੀ। ਸਤਿਗੁਰੂ ਮਹਾਰਾਜ ਜੀ ਅਰਦਾਸ ਬੇਨਤੀ ਏਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ ਵਾਰ ਸ੍ਰੀ ਭਗਵਤੀ ਜੀ ਕੇ ਪਾਤਸ਼ਾਹੀ ਦਸਵੀਂ ਪ੍ਰਥਮ ਭਗਵਤੀ ਸਿਮਰਿ ਕੈ ਗੁਰੂ ਨਾਨਕ ਲਈ ਧਿਆਏ, ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਇ ਸਹਾਇ, ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਜੀ ਧਿਆਈਐ, ਜਿਸ ਡਿਠਿਆ ਸਭ ਦੁਖ ਜਾਏ, ਤੇਗ ਬਹਾਦਰ ਸਿਮਰਿਓ ਕਰਨਾ ਨ ਆਵੇ ਧਾਏ, ਸਭ ਥੀਂ ਹੋਏ ਸਹਾਇ। ਕਲਗੀਧਰ ਜੀ ਦਸਵੇਸ਼ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆਪ ਜੀ ਸਭ ਥੀਂ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਬੋਲਣਾ ਜੀ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀਆਂ ਮੁਕਤਿਆਂ, ਹੱਠੀਆਂ ਜਪਿਆਂ ਤਪਿਆਂ, ਜਿਨ੍ਹਾਂ ਨੇ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ, ਤੇਗ ਬਾਣੀ ਦੇਗ ਸੁਣ ਕੇ ਅਣਡਿੱਠ ਕੀਤਾ, ਪਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲਣਾ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਹੀ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ ਤਾਂ ਨਾਰਿਆਂ ਨਾਲ ਚਿਰਵਾਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ। ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ, ਪਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲਣਾ ਜੀ।
ਵਾਹਿਗੁਰੂ।
ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲਣਾ ਜੀ।
ਵਾਹਿਗੁਰੂ।
ਪ੍ਰਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਨਾਮ ਚਿਤ ਆਵੇ। ਚਿਤ ਆਵਨ ਕੋ ਸਦਕਾ ਸਰਬ ਸੁਖ ਹੋਏ। ਜਹਾਂ ਜਹਾਂ ਖਾਲਸਾ ਈਸਾਈ, ਤਹਾਂ ਤਹਾਂ ਰਿਛਾ ਰਿਆਇ, ਦੇਗ ਤੇਗ ਫਤਿਹ। ਬਿਰਦ ਕੀ ਪੈਜ ਪੰਥ ਜੀ ਸ੍ਰੀ ਸਾਹਿਬ ਸਹਾਇ। ਖਾਲਸਾ ਜੀ ਕੇ ਬੋਲ ਬਾਲੇ ਬੋਲਣਾ ਜੀ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸ਼ਾਹ ਦਾਨ, ਭਰੋਸਾ ਦਾਨ, ਦਾਨਾ ਸਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਦੇ ਇਸ਼ਨਾਨ, ਚੌਂਕੀਆਂ, ਝੰਡੇ, ਬੋਲੇ ਬਖਸ਼ ਕੇ ਮਿਹਰ ਭਰਿਆ ਹੱਥ ਰੱਖਣਾ ਗੁਰੂ ਪਾਤਸ਼ਾਹ ਜੀ, ਆਪ ਜੀ ਕਿਰਪਾ ਕਰੋ, ਨਗਰ ਕੀਰਤਨ ਨੂੰ ਚਾਲੇ ਬਖਸ਼ੋ ਸੱਚੇ ਪਾਤਸ਼ਾਹ ਜੀਓ। ਕਿਰਪਾ ਕਰੋ, ਅਸੀਸਾਂ ਬਖਸ਼ੋ, ਆਗਿਆ ਬਖਸ਼ੋ ਸੱਚੇ ਪਾਤਸ਼ਾਹ ਜੀ, ਮਿਹਰਾਂ ਕਰੋ, ਅਸੀਸਾਂ ਦਿਓ ਜੀ। ਸਹੀ ਪਿਆਰੇ ਮੇਲ ਜਿੰਨਾ ਮਿਲਿਆ ਤੇਰਾ ਨਾਮ ਚਿਤ ਆਵੇ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ,
ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਜਗਾਵੇ ਵਜਾਵੇ ਨਿਹਾਲ ਹੋ ਜਾਵੇ, ਨਾਨਕ ਨਿਰੰਕਾਰ ਦੇ ਚਰਨਾਂ ਨੂੰ ਭਾਵੇ ਸੁਣ ਕੇ ਨਿਹਾਲੋ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।
ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਣੀ ਗੁਰੂ ਗੁਰੂ ਹੈ ਬਾਣੀ, ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਬਾਣੀ। ਗੁਰਬਾਣੀ ਕਹੇ ਸੇਵਕ ਜਨ ਮਨ, ਪਰਤੱਖ ਗੁਰੂ ਨਿਸਤਾਰੇ। ਬਾਣੀ ਤਪਦੇ ਦਿਲਾਂ ਨੂੰ ਠੰਡ ਪਾਉਂਦੀ, ਬਾਣੀ ਤਪਦੇ ਦਿਲਾਂ ਨੂੰ ਠੰਡ ਪਾਉਂਦੀ, ਤੁਮਰ ਨਾਮ ਸਾਰ ਬੰਦਿਆ। ਬਾਣੀ ਤਪਦੇ ਦਿਲਾਂ ਨੂੰ ਠੰਡ ਪਾਉਂਦੀ, ਤੁਮਰ ਨਾਮ ਸਾਰ ਬੰਦਿਆ। ਨਾਨਕ ਗੁਰੂ ਦੀ ਜੋਤ ਜਗ ਰਸਨਾਈਏ, ਹਰ ਸਭ ਬਾਣੀ ਮਤ ਮੋਤ ਵਿੱਚ ਆਈਏ। ਓ ਨਾਨਕ ਗੁਰੂ ਦੀ ਜੋਤ ਜਗ ਰਸਨਾਈਏ, ਹਰ ਸਭ ਬਾਣੀ ਮਤ ਮੋਤ ਵਿੱਚ ਆਈਏ। ਊਚ ਨੀਚ ਵਾਲ ਝਗੜੇ ਮਟਾਉਂਦੀ, ਊਚ ਨੀਚ ਵਾਲੇ ਝਗੜੇ ਮਟਾਉਂਦੀ, ਤੂੰ ਮਨ ਨਾ ਵਿਸਾਰ ਬੰਦਿਆ। ਉਹ ਬਾਣੀ ਤੱਪਦੇ ਦਿਲਾਂ ਨੂੰ ਠੰਡ ਪਾਉਂਦੀ, ਤੂੰ ਮਨ ਨਾ ਵਿਸਾਰ ਬੰਦਿਆ। ਪੜ੍ਹ ਕੇ ਤਾਂ ਵੇਖ ਬਾਣੀ ਸੱਤ ਕਰਤਾਰ ਦੀ, ਕਰਨ ਪਰੋ ਚੱਕਣ ਤੇ ਜੁਗੀ ਹੰਕਾਰ ਦੀ। ਪੜ੍ਹ ਕੇ ਤਾਂ ਵੇਖ ਬਾਣੀ ਸੱਤ ਕਰਤਾਰ ਦੀ, ਕਰਨ ਪਰੋ ਚੱਕਣ ਤੇ ਜੁਗੀ ਹੰਕਾਰ ਦੀ। ਭਵ ਸਾਗਰ ਤੋਂ ਪਾਰ ਹੈ ਲੰਘਾਉਂਦੀ, ਭਵ ਸਾਗਰ ਤੋਂ ਪਾਰ। ਬਾਣੀ ਤੱਪਦੇ ਦਿਲਾਂ ਨੂੰ ਠੰਡ ਪਾਉਂਦੀ, ਤੂੰ ਮਨ ਨਾ ਵਿਸਾਰ ਬੰਦਿਆ। ਬਾਣੀ ਹੋਮੀ ਵਾਲਾ ਰੋਗ ਹੈ ਮਟਾਉਂਦੀ, ਤੂੰ ਮਨ ਨਾ ਵਿਸਾਰ ਬੰਦਿਆ। ਬਾਣੀ ਤੱਪਦੇ ਦਿਲਾਂ ਨੂੰ ਠੰਡ ਪਾਉਂਦੀ, ਤੂੰ ਮਨ ਨਾ ਵਿਸਾਰ ਬੰਦਿਆ।
ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ
ਸਤਨਾਮ ਵਾਹਿਗੁਰੂ। ਸਤਨਾਮ ਸ੍ਰੀ ਵਾਹਿਗੁਰੂ ਜੀ। ਆਦਿ ਗੁਰੂ ਜਗਤ ਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਪਵਿੱਤਰ ਹਜ਼ੂਰੀ ਪੰਜ ਪਿਆਰੇ ਨਿਸ਼ਾਨਚੀ ਸਿੰਘਾਂ ਦੀ ਅਗਵਾਈ ਵਿੱਚ ਕਲਯੁਗ ਦੇ ਅਵਤਾਰ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਹੋ ਰਹੇ ਨਗਰ ਕੀਰਤਨ ਵਿੱਚ ਸ਼ਮੂਲੀਅਤ ਦੇ ਰਹੇ ਵੀਰੋ, ਬਜ਼ੁਰਗੋ, ਮਾਤਾਵੋ ਤੇ ਭੈਣੋ, ਸੁਭਾਗੇ ਹੋ, ਵੱਡੇ ਭਾਗਾਂ ਵਾਲੇ ਹੋ। ਭਾਈ ਗੁਰਦਾਸ ਜੀ ਦਾ ਪ੍ਰਵਚਨ ਹੈ।
ਘਰ ਘਰ ਪਿਤਾ ਜੀ ਦੇ ਲਾਹੀ ਦੇ ਪਿਆਈ ਨੀ, ਸੰਗਤਾਂ ਨੇ ਵਾਰ ਵਾਰ ਦਿੱਤੀ ਐ ਵਧਾਈ ਨੀ। ਘਰ ਘਰ ਪਿਤਾ ਜੀ ਦੇ ਰਾਹੀ ਦੇ ਪਿਆਈ ਨੀ, ਸੰਗਤਾਂ ਨੇ ਵਾਰ ਵਾਰ ਦਿੱਤੀ ਐ ਵਧਾਈ ਨੀ। ਦੇਵਤਾ ਨੇ ਆ ਕੇ ਇੱਥੇ ਖੁਦ ਦੇ ਵਸਾਏ, ਦੇਵਤਾ ਨੇ ਆ ਕੇ ਇੱਥੇ ਖੁਦ ਵਸਾਏ, ਸੁਰਗਾਂ ਨੇ ਆਵੇ ਨਜ਼ਾਰੇ, ਸਾਨੂੰ ਤੇਰੇ ਆਪ ਰੱਬ ਨੇ, ਸਾਨੂੰ ਤੇਰੇ ਆਪ ਰੱਬ ਨੇ, ਅਸੀਂ ਆਏ ਕਰਮਾਂ ਅਨੁਸਾਰ। ਸਾਨੂੰ ਤੇਰੇ ਆਪ ਰੱਬ ਨੇ, ਅਸੀਂ ਆਏ ਕਰਮਾਂ ਅਨੁਸਾਰ।
ਵਿੱਚ ਆਈਆਂ ਹਰਿਆਲੀਆਂ, ਧਰਤੀ ਨੂੰ ਚੜ ਗਈਆਂ ਗਿੱਠ ਗਿੱਠ ਲਾਲੀਆਂ। ਸੁੱਕਿਆ ਬਾਗਾਂ ਦੇ ਵਿੱਚ ਆਈਆਂ ਹਰਿਆਲੀਆਂ, ਧਰਤੀ ਨੂੰ ਚੜ ਗਈਆਂ ਗਿੱਠ ਗਿੱਠ ਲਾਲੀਆਂ। ਪਹੁੰਚ ਗਏ ਬੰਦੇ ਸਿੱਧੇ ਰੱਬ ਦੀ ਕਚਹਿਰੀ, ਪਹੁੰਚ ਗਏ ਬੰਦੇ ਸਿੱਧੇ ਰੱਬ ਦੀ ਕਚਹਿਰੀ, ਮੇਰੇ ਸੋਹਣੇ ਸਤਿਗੁਰੂ ਨੇ ਪਿਆਰ। ਸਾਧੂ ਭੇਜੇ ਆਪ ਰੱਬ ਨੇ, ਸਾਧੂ ਭੇਜੇ ਆਪ ਰੱਬ ਨੇ, ਅਸੀਂ ਆਏ ਕਰਮਾਂ ਅਨੁਸਾਰ। ਸਾਧੂ ਭੇਜੇ ਆਪ ਰੱਬ ਨੇ ਵੀ ਅਸੀਂ ਆਏ ਕਰਮਾਂ ਅਨੁਸਾਰ।
ਤੇ ਮਰ ਕੇ ਜੂਣ ਦਾ ਦੱਸਿਆ ਢੰਗ ਤੈਨੂੰ। ਉਹ ਮਸਤੀ ਲੱਥੀ ਨਾ ਗਈ ਤੇਰੀ ਮਸਤਾਨਿਆ ਤੇ ਦਿੱਤਾ ਸਮੇਂ ਨੇ ਸੂਲੀ ਤੇ ਟੰਗ ਤੈਨੂੰ। ਜਿਉਂ ਜਿਉਂ ਸੜੇ ਤੂੰ ਭੱਠੀਆਂ ਵਿੱਚ ਪੈ ਪੈ, ਤਿਉਂ ਤਿਉਂ ਚੜੇ ਪਰਵਾਨਿਆਂ ਰੰਗ ਤੈਨੂੰ। ਤਿਉਂ ਤਿਉਂ ਚੜੇ ਪਰਵਾਨਿਆਂ ਰੰਗ ਤੈਨੂੰ। ਹਮ ਔਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾਡ ਬਿਖੈ ਬਿਖ ਖਾਈ। ਮਾਇਆ ਮੋਹ ਭਰਮ ਪੈ ਭੂਲੈ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇੱਕ ਉੱਤਮ ਪੰਥ ਸੁਣਿਆ ਗੁਰ ਸੰਗਤ, ਕਹੇ ਮਲੰਗ ਜਮ ਤਰਾਸ ਮਿਟਾਈ। ਇੱਕ ਅਰਦਾਸ ਭਾਟ ਗੀਤ ਕੀ ਗੁਰੂ ਰਾਮਦਾਸ ਰਾਖੋ ਸ਼ਰਨਾਈ। ਚਬਰ ਛਤਰ ਤੱਕ ਦੀ ਗੋਦ ਵਿੱਚ ਹਾਜ਼ਰੀਆਂ ਲਗਵਾ ਰਹੀ ਸਾਰੀ ਸੰਗਤ ਜੀਓ, ਗੱਜ ਵੱਜ ਕੇ ਆਖੋ ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਅਸੀਂ ਆਪ ਜੀ ਦੇ ਅੱਗੇ ਇੱਕ ਛੋਟੀ ਜਿਹੀ ਕਵਿਤਾ ਇਉਂ ਪੇਸ਼ ਕਰਨ ਜਾ ਰਹੇ ਹਾਂ।
ਉਹਨਾਂ ਤਾਈਂ ਸੰਸਾਰ ਸਦਾ ਪੂਜਦਾ, ਜਿਹੜਾ ਦੇਸ਼ ਦੇ ਧਰਮ ਲਈ ਹੈ ਜੂਝਦਾ। ਉਹਨਾਂ ਤਾਈਂ ਸੰਸਾਰ ਸਦਾ ਪੂਜਦਾ, ਜਿਹੜਾ ਦੇਸ਼ ਦੇ ਧਰਮ ਲਈ ਹੈ ਜੂਝਦਾ। ਆਪ ਚੱਲ ਕੇ ਕਸ਼ਟ ਸਿਰ ਆਪਣੇ ਤੇ ਸਾਡੀ ਝੋਲੀ ਸੁੱਖ ਪਾ ਦੇ। ਉਹਨਾਂ ਤਾਈਂ ਪ੍ਰਣਾਮ ਜਿਹੜੇ ਦੇਸ਼ ਤੋਂ ਹੱਸ ਕੇ ਸ਼ਹੀਦੀ ਪਾ ਗਏ।
ਉਹਨਾਂ ਤਾਈਂ ਪ੍ਰਣਾਮ ਜਿਹੜੇ ਦੇਸ਼ ਉੱਤੋਂ ਹੱਸ ਕੇ ਸ਼ਹੀਦੀ ਪਾ ਗਏ। ਨੌਵੇਂ ਗੁਰਾਂ ਤਾਈਂ ਸਿੱਖ ਕਿਵੇਂ ਜਾਣ ਭੁੱਲ ਜੀ, ਜਿਨ੍ਹਾਂ ਦਾ ਸੀ ਖੂਨ ਗਿਆ ਦਿੱਲੀ ਵਿੱਚ ਡੁੱਲ ਜੀ। ਨੌਵੇਂ ਗੁਰਾਂ ਤਾਈਂ ਸਿੱਖ ਕਿਵੇਂ ਜਾਣ ਭੁੱਲ ਜੀ, ਜਿਨ੍ਹਾਂ ਦਾ ਸੀ ਖੂਨ ਗਿਆ ਦਿੱਲੀ ਵਿੱਚ ਡੁੱਲ ਜੀ।
ਮਤੀ ਦਾਸ ਜੀ ਗੁਰਾਂ ਦੇ ਸਿੱਖ ਸਿਦਕੀ, ਮਤੀ ਦਾਸ ਜੀ ਗੁਰਾਂ ਸਿਦਕੀ, ਜੋ ਸੀਸ ਯਾਰ ਚਲਵਾ ਗਏ।
ਉਹਨਾਂ ਤਾਈਂ ਪ੍ਰਣਾਮ ਜਿਹੜੇ ਦੇਸ਼ ਉੱਤੋਂ ਹੱਸ ਕੇ ਸ਼ਹੀਦੀ ਪਾ ਗਏ। ਉਹਨਾਂ ਤਾਈਂ ਪ੍ਰਣਾਮ ਜਿਹੜੇ ਦੇਸ਼ ਉੱਤੋਂ ਹੱਸ ਕੇ ਸ਼ਹੀਦੀ ਪਾ ਗਏ। ਜਿਨ੍ਹਾਂ ਦਾ ਨਾ ਜੱਗ ਉੱਤੇ ਹੋਰ ਕੋਈ ਸਾਨੀ ਏ, ਪੰਜਵੇਂ ਗੁਰਾਂ ਨੇ ਦਿੱਤੀ ਵੱਡੀ ਕੁਰਬਾਨੀ ਏ। ਜਿਨ੍ਹਾਂ ਦਾ ਨਾ ਜੱਗ ਉੱਤੇ ਹੋਰ ਕੋਈ ਸਾਨੀ ਏ।
ਦਰਸ਼ਨ ਕਰ ਲੋ ਜੀ ਭਾਗਾਂ ਵਾਲਿਓ, ਦਰਸ਼ਨ ਕਰ ਲੋ ਜੀ ਭਾਗਾਂ ਵਾਲਿਓ। ਇਹ ਜੋਤ ਇਹ ਜੋਤ ਨਿਰੰਜਨ ਦੀ ਆਈ ਹੈ, ਦਰਸ਼ਨ ਕਰ ਲੋ ਭਾਗਾਂ ਵਾਲਿਓ।
ਓਏ ਕੱਟੀ ਨਾ ਮੇਰੇ।
ਇਹ ਜੋਤ ਨਿਰੰਜਨ ਆਈ ਹੈ, ਦਰਸ਼ਨ ਕਰ ਲੋ ਭਾਗਾਂ।
ਆਓ ਬੇਨਤੀ, ਜੇ ਗਾ ਨਹੀਂ ਸਕਦੇ ਤਾਂ ਗਾਉਣ ਨੂੰ ਸੁਣੋ। ਸੁਣਨ ਵਾਲਾ ਵੀ ਕੀ ਕਰੇਗਾ, ਗਾਉਣ ਵਾਲਾ ਵੀ ਕੀ ਕਰੇਗਾ?